ਮੇਰਾ ਨਾਮ ਮੰਗਲ ਸਿੰਘ, ਸਨ ਆਫ ਸੁਰਜੀਤ ਸਿੰਘ, ਢਾਣੀ ਦੋਨਾ ਨਾਨਕਾ, ਮਾਤਮ ਨਗਰ। ਜਿਹੜਾ ਪਾਣੀ ਪਿੱਛੇ ਫਲੱਡ ਆਇਆ ਸੀ 2025 ਵਿੱਚ, ਅੱਜ ਤੋਂ 2-2.5 ਮਹੀਨੇ ਪਹਿਲਾਂ, ਇੱਥੇ ਸਾਡੇ ਤਿੰਨ ਚਾਰ ਮਕਾਨ ਸਾਡੀ ਢਾਣੀ ਤੇ ਡਿੱਗ ਪਏ ਸੀ। ਇੱਥੇ ਸਰਵੇ ਸਰਕਾਰ ਵੱਲੋਂ ਕੀਤਾ ਗਿਆ ਸੀ, ਉਹਦੇ ਵਿੱਚ ਪਾਏ ਗਏ ਨੇ। ਜਿਹੜੇ ਛੋਟੇ ਅਫਸਰ ਸੀ, ਉਹਨਾਂ ਨੇ ਬਿਲਕੁਲ ਸਹੀ ਕੀਤਾ ਹੈ। ਉਹਨਾਂ ਨੇ ਮੌਕਾ ਵੇਖ ਕੇ, ਸਾਰੇ ਸਾਡੀ ਹਾਲਾਤ ਵੇਖ ਕੇ ਉਹਨਾਂ ਨੇ ਮਕਾਨ ਸਾਡੇ ਪਾਏ ਨੇ ਲਿਸਟਾਂ ਵਿੱਚ। ਐਕਸੀਅਨ ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਕੀਤਾ ਹੈ। ਤੇ ਉਸ ਤੋਂ ਬਾਅਦ ਫਿਰ ਇੱਕ ਅਫਸਰ ਆਇਆ ਸੀ ਕੋਈ ਤਰਨ ਤਾਰਨ ਤੋਂ, ਟੀਮ ਕੋਈ ਆਈ ਸੀ, ਜਿਨ੍ਹਾਂ ਨੇ ਪਿੱਛੋਂ ਵੇਖ ਕੇ ਸਾਰਾ, ਜਿਵੇਂ ਪਿੱਛੇ ਪਿੰਡਾਂ ਵਿੱਚ ਗਏ, ਉਹਨਾਂ ਨੇ ਸਰਵੇ ਦੌਰਾਨ ਸਾਡਾ ਇਹ ਜਿਹੜਾ ਕਮਰਾ ਡਿੱਗਾ ਹੋਇਆ ਨਾ, ਇਹ ਕੱਟ ਗਿਆ, ਕਟਿੰਗ ਕਰ ਦਿੱਤੀ। ਉਹਨੇ ਕਿਹਾ ਵੀ ਇੱਥੇ ਬੰਦਾ ਰਹਿੰਦਾ ਹੀ ਨਹੀਂ ਮੌਜੂਦ, ਜਦ ਕਿ ਇੱਥੇ ਜਿਹੜੀ ਹੈਗੀ ਹੈ, ਸਾਡੇ ਕੋਲ ਵੀਡੀਓ ਹੈਗੀ ਹੈ, ਜਦੋਂ ਸਾਡੀ ਰਿਹਾਇਸ਼ ਹੈਗੀ ਸੀ ਇੱਥੇ, ਸਾਡੇ ਕੋਲ ਸਾਰੇ ਸਬੂਤ ਹੈਗੇ ਨੇ, ਖਬਰ ਵੀ ਲਵਾਈ ਸੀ। ਸਾਡਾ ਨਲਕਾ ਇੱਥੇ ਹੈਗਾ, ਆਹ ਫਲੱਸ਼ ਵੀ ਇੱਥੇ ਡਿੱਗੀ ਹੋਈ ਹੈ। ਇੱਥੇ ਅੰਨ੍ਹਾ ਬੰਦਾ ਵੀ ਆ ਜਾਵੇ ਨਾ, ਉਹਨੂੰ ਵੀ ਤੋਰ ਲਈਏ ਤੇ ਉਹਦੇ ਪੈਰਾਂ ਨੂੰ ਇੱਟਾਂ ਲੱਗਣਗੀਆਂ, ਉਹ ਵੀ ਦੱਸੇਗਾ ਵੀ ਇੱਥੇ ਕਮਰਾ ਡਿੱਗਿਆ ਹੈ। ਇਹ ਸਾਡੇ ਨਾਲ ਬਿਲਕੁਲ ਨਾਜਾਇਜ਼ ਹੋਇਆ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਵੀ ਇਹ ਜਿਹੜਾ ਦੁਬਾਰੇ ਸਰਵਾ ਕੀਤਾ ਜਾਵੇ। ਘੱਟੋ ਘੱਟ 15-20 ਕਮਰੇ ਕੱਟੇ ਗਏ ਨੇ।
ਜਿਹੜੇ ਜਾਇਜ਼ ਸੀ?
ਹਾਂ, ਜਾਇਜ਼ ਜਿਹੜੇ ਕਮਰੇ ਹੈਗੇ ਸੀ। ਉਹ ਅਫਸਰ ਆਇਆ ਸੀ ਪਿੱਛੇ, ਜਿਹੜੇ ਕਮਰੇ ਨਹੀਂ ਡਿੱਗੇ ਹੋਏ ਸੀ, ਅਫਸਰਾਂ ਨੇ ਉਹ ਵੀ ਪਾਏ ਹੋਏ। ਕੁਝ ਅਫਸਰਾਂ ਦੀ ਗਲਤੀ ਹੈਗੀ ਸੀ, ਉਹਨਾਂ ਨੇ ਉਹ ਪਾਏ ਨੇ। ਉਹ ਜਦੋਂ ਚੈਕਿੰਗ ਦੌਰਾਨ ਆਇਆ, ਪੱਕੇ ਪਿੰਡਾਂ ਵਿੱਚ ਚਲਾ ਗਿਆ, ਉੱਥੇ ਪਾਣੀ ਪਹੁੰਚਿਆ ਨਹੀਂ ਸੀ। ਸਾਡੇ ਵਰਗਿਆਂ ਦੇ ਕੱਟੇ ਗਏ। ਅਜੇ ਇੱਧਰ ਦੇਖੋ ਤੁਸੀਂ, ਆ ਕੀ ਪਾਣੀ ਸਾਡੇ ਲਾਗੇ ਖੜਾ ਹੈ। ਅਸੀਂ ਅਜੇ ਰਹਿਣ ਦੇ ਹਾਲਾਤ ਵਿੱਚ ਨਹੀਂ ਹੈਗੇ, ਇੱਥੇ ਕਿੱਥੇ ਅਸੀਂ ਸਮਾਨ ਦੁਬਾਰੇ ਇੱਥੇ ਲਿਆ ਸਕਨੇ? ਸਾਡੀ ਇਹ ਮੰਗ ਹੈ ਵੀ ਜਿਹੜਾ ਅੱਗੇ ਹੀ ਸਾਨੂੰ ਤਾਂ ਪਹਿਲੇ ਪਾਣੀ ਮਾਰ ਚੁੱਕਿਆ ਹੈ, ਹੁਣ ਅੱਧਾ ਸਾਨੂੰ ਅਫਸਰ ਨੇ ਮਾਰ ਦਿੱਤਾ। ਸਾਡੀ ਉਮੀਦ ਇਹਦੇ ਤੇ ਹੈਗੀ ਸੀ ਵੀ ਸਾਨੂੰ ਕੁਝ ਮੁਆਵਜ਼ਾ ਮਿਲੇਗਾ, ਇੱਥੇ ਦੁਬਾਰੇ ਕੋਈ ਇੱਟਾਂ ਲਿਆਵਾਂਗੇ, ਕੋਈ ਕਮਰੇ ਸ਼ੁਰੂ ਕਰਾਂਗੇ, ਤਾਂ ਹੀ ਅਸੀਂ ਰਹਿ ਸਕਨੇ ਹਾਂ ਨਾ। ਲਿਖਤੀ ਐਪਲੀਕੇਸ਼ਨ ਸਾਡੇ ਕੋਲ ਲੈਂਦੇ ਹੀ ਨਹੀਂ, ਅਫਸਰ ਡਰੇ ਹੋਏ ਹੈਗੇ ਨੇ।
ਅੱਛਾ, ਕਿਹਨਾਂ ਨੂੰ ਮਿਲੇ ਹੋ?
ਅਸੀਂ ਡੀਸੀ ਦਫ਼ਤਰ ਗਏ ਸੀ, ਤਹਿਸੀਲਦਾਰ ਦਫ਼ਤਰ ਗਏ ਸੀ। ਉਹ ਕਹਿੰਦੇ ਆ ਵੀ ਇੱਥੇ ਅਫਸਰਾਂ ਦੀ ਬਦਲੀ ਹੋ ਗਈ, ਪਹਿਲਾਂ ਜਿਨ੍ਹਾਂ ਨੇ ਗਲਤ ਕੰਮ ਕੀਤਾ ਹੈ, ਉਹਨਾਂ ਦੀ ਬਦਲੀ ਹੋ ਗਈ, ਉਹ ਸਸਪੈਂਡ ਹੋ ਗਏ, ਇਸ ਕਰਕੇ ਉਹ ਐਪਲੀਕੇਸ਼ਨ ਲੈਣ ਨੂੰ ਰਾਜੀ ਨਹੀਂ ਹੈਗੇ।
ਲੋਕ ਜੋ ਗੁੱਸਾ ਕਰ ਰਹੇ ਨੇ, ਇਹਨਾਂ ਦਾ ਸੱਚਾ ਗੁੱਸਾ ਜ਼ਾਹਰ ਹੋ ਰਿਹਾ ਹੈ, ਕਿਉਂਕਿ ਜਦੋਂ ਹੜ੍ਹ ਬਹੁਤ ਜ਼ਿਆਦਾ ਆ ਗਿਆ ਸੀ ਤੇ ਇਹਨਾਂ ਨੂੰ ਆਪਣੇ ਇਹ ਘਰ ਛੱਡ ਕੇ ਤੇ ਕਿਤੇ ਦੂਰ ਜਾ ਕੇ ਰੈਣ ਬਸੇਰਾ ਬਣਾਉਣਾ ਪਿਆ, ਔਰ ਜਿੱਥੇ ਘਰ 'ਚ ਵਧੀਆ ਮਾਹੌਲ ਸੀ, ਉੱਥੇ ਸਾਰੀ ਗੜਬੜੀ ਹੋਣ ਕਰਕੇ ਕਈ ਕਈ ਮਹੀਨਿਆਂ ਬਾਅਦ ਇੱਥੇ ਘਰ ਆਏ ਤਾਂ ਦੇਖਿਆ ਇਹਨਾਂ ਦਾ ਮਕਾਨ ਡਿੱਗਿਆ ਸੀ। ਤਾਂ ਸਰਵੇ ਟੀਮਾਂ ਨੇ ਇਹਨਾਂ ਦਾ ਸਰਵੇ ਲਿਸਟ ਦੇ ਵਿੱਚ ਨਾਮ ਪਾਇਆ ਸੀ, ਪਰ ਮਗਰੋਂ ਕੋਈ ਇਨਕੁਆਇਰੀ ਲਈ, ਦੁਬਾਰੇ ਰੀਚੈਕਿੰਗ ਲਈ ਟੀਮ ਆਈ, ਉਹਨਾਂ ਦੇ ਇਹ ਲੱਗਿਆ ਕਿ ਇੱਥੇ ਕੋਈ ਵਸਦਾ ਹੀ ਹੈ ਨਹੀਂ। ਲੇਕਿਨ ਅਸੀਂ ਇਸ ਗੱਲ ਦੀ ਗਵਾਹੀ ਭਰਦੇ ਹਾਂ, ਇੱਕ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਮੈਂਬਰ ਹੋਣ ਦੇ ਬਾਵਜੂਦ, ਕਿਉਂਕਿ ਇਹਨਾਂ ਦੀ ਪਰਮਾਨੈਂਟ ਇੱਥੇ ਰਿਹਾਇਸ਼ ਹੈ, ਵਿੱਚ ਆਪਣੀ ਜ਼ਮੀਨ ਦੇ ਬਣਾਈ ਵੀ ਹੈ, ਪਿੰਡ ਮਾਤਮ ਨਗਰ, ਉਰਫ ਦੋਨਾ ਨਾਨਕਾ, ਢਾਣੀ ਬਾਬਾ ਸੁਰਜੀਤ ਸਿੰਘ ਦੇ। ਤਾਂ ਰੀਅਲ ਦੇ ਵਿੱਚ ਇਹਨਾਂ ਦੇ ਜਿੰਨੇ ਵੀ ਮਕਾਨ ਡਿੱਗੇ ਹੈ, ਬਿਲਕੁਲ ਡਿੱਗੇ ਹੈ ਔਰ ਇਹਨਾਂ ਨਾਲ ਸਰਾਸਰ ਧੱਕਾ ਕੀਤਾ ਗਿਆ ਹੈ। ਤਾਂ ਸਾਡੀ ਤਾਂ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਇਹਨਾਂ ਨਿਗੁਣੇ ਲੋਕਾਂ ਨੂੰ, ਇਹਨਾਂ ਲੋੜਵੰਦ ਲੋਕਾਂ ਨੂੰ ਜੋ ਬਣਦਾ ਹੈ, ਇਹਨਾਂ ਦਾ ਹੱਕ ਬਣਦਾ ਹੈ, ਉਹ ਇਹਨਾਂ ਨੂੰ ਦਿੱਤਾ ਜਾਵੇ। ਕੱਲਾ ਇਹਨਾਂ ਦਾ ਨਹੀਂ, ਕਈ ਹੋਰ ਥਾਵਾਂ ਤੇ ਵੀ ਜਿਵੇਂ ਢਾਣੀਆਂ ਤੇ ਬਾਹਰ ਬਾਹਲੇ ਮਕਾਨ ਡਿੱਗੇ ਹੈ, ਜੋ ਕਿ ਸਰਵੇ ਲਿਸਟ ਵਿੱਚ ਸ਼ਾਮਲ ਸੀਗੇ। ਹੋਰ ਵੀ ਬਹੁਤ ਜ਼ਿਆਦਾ ਇਹੋ ਜਿਹੀਆਂ ਮਿਸਾਲਾਂ ਨੇ ਜਿਹੜੇ ਕੱਟ ਆਫ ਕੀਤੇ ਗਏ ਨੇ, ਦੁਬਾਰਾ ਜਿਹੜਾ ਰੀਚੈਕਿੰਗ ਹੋਈ ਸੀ। ਤਾਂ ਸਾਡੀ ਤਾਂ ਇਹੀ ਵਾਰ-ਵਾਰ ਬੇਨਤੀ ਇਹ ਹੈ ਪ੍ਰਸ਼ਾਸਨ ਦੇ ਅੱਗੇ, ਕਿਉਂਕਿ ਕਿੰਨੀ ਵਾਰੀ ਉੱਥੇ ਡੀਸੀ ਦਫ਼ਤਰ ਜਾ ਕੇ ਜਾਂ ਤਹਿਸੀਲਦਾਰ ਕੋਲੇ ਜਾ ਕੇ ਜਾਂ ਐਸਡੀਐਮ ਸਾਹਿਬ ਕੋਲੇ ਜਾ ਕੇ ਇਹਨਾਂ ਨੇ ਐਪਲੀਕੇਸ਼ਨ ਦੁਬਾਰੇ ਸਿਰਿਓਂ ਦੇਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਨੇ ਧਿਆਨ ਦੇ ਵਿੱਚ ਗੱਲ ਆਈ ਕਿ ਤੁਹਾਡਾ ਸਰਵੇ ਲਿਸਟ ਦੇ ਵਿੱਚ ਨਾਮ ਕੱਟ ਆਫ ਹੋ ਗਿਆ ਹੈ, ਤਾਂ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ, ਕਿਉਂਕਿ ਅਫਸਰ ਸਹਿਮੇ ਹੋਏ ਸੀ। ਕੁਝ ਕੁ ਐਸੇ ਵਿਭਾਗ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਸੀ, ਅਫਸਰ ਐਕਸੀਅਨ ਕਹਿ ਲਓ, ਐਸਡੀਓ ਕਹਿ ਲਓ, ਉਹਨਾਂ ਨੂੰ ਬਰਖਾਸਤ ਕੀਤਾ ਗਿਆ ਸੀ ਆਪਣੀ ਨੌਕਰੀ ਤੋਂ। ਇਸ ਲਈ ਸਾਰਾ ਹੀ ਅਮਲਾ ਡਰਿਆ ਹੋਇਆ ਸੀ, ਉਹਨਾਂ ਨੇ ਅਰਜ਼ੀਆਂ ਇਹਨਾਂ ਦੇ ਨਹੀਂ ਰੱਖੀਆਂ। ਮੰਗ ਇਹੀ ਹੈ ਕਿ ਦੁਬਾਰਾ ਤੋਂ ਚਾਹੇ ਮੁੜ ਤੋਂ ਤਫਤੀਸ਼ ਕੀਤੀ ਜਾਵੇ, ਤਾਂ ਜੋ ਬਣਦਾ ਹੱਕ ਹੈ ਇਹਨਾਂ ਦਾ ਦਿੱਤਾ ਜਾਵੇ। ਜਿਹੜੇ ਜਾਇਜ਼ ਪਾਏ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਔਰ ਜੋ ਨਜਾਇਜ਼ ਹੈ ਉਹ ਅੱਗੇ ਉਹਨਾਂ ਦੀ ਮਰਜ਼ੀ ਹੈ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ, ਕਰਦੇ ਨੇ ਕਿ ਨਹੀਂ ਕਰਦੇ, ਉਹਦੇ ਬਾਰੇ ਅਸੀਂ ਕਿੰਤੂ ਪਰੰਤੂ ਨਹੀਂ ਕਰਦੇ।
ਸਾਡੇ ਸ਼੍ਰੀਮਾਨ ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਸ਼੍ਰੀਮਾਨ ਸਵਣਾ ਜੀ ਨੂੰ ਬੇਨਤੀ ਹੈ, ਕਿਉਂਕਿ ਇਸ ਟਾਈਮ ਸਰਕਾਰ ਇਨ੍ਹਾਂ ਦੀ ਹੈ ਤੇ ਇਨ੍ਹਾਂ ਦੇ ਕੋਲੋਂ ਹੀ ਸਾਰਾ ਸਿਸਟਮ ਚੱਲਦਾ ਪਿਆ ਹੈ। ਕਿਉਂਕਿ ਪਿੰਡਾਂ ਵਾਲਿਆਂ ਨੇ ਜੋ ਕੀਤਾ, ਸੋ ਪਿੰਡਾਂ ਵਾਲੇ ਜਾਣਨ, ਸਾਡੇ ਗਰੀਬਾਂ ਦਾ ਕਿਉਂ ਨੁਕਸਾਨ ਕਰਦੇ ਨੇ? ਕਿਉਂਕਿ ਜਿਹੜੇ ਬਾਹਰ ਢਾਣੀਆਂ ਵਾਲੇ ਨੇ, ਢਾਣੀਆਂ ਵਾਲਿਆਂ ਦੇ ਸਾਰਿਆਂ ਦੇ ਨੁਕਸਾਨ ਹੋਏ ਨੇ, ਸਾਡੇ ਨਹੀਂ ਵੀ ਇਕੱਲੇ ਸਾਡੇ, ਹੋਰ ਵੀ ਕਈ ਢਾਣੀਆਂ ਵਾਲੇ ਵਿਚਾਰੇ ਹੈਗੇ ਨੇ, ਉਹਨਾਂ ਦੇ ਵੀ ਮਕਾਨ ਡਿੱਗੇ ਨੇ। ਜਿਵੇਂ ਬਾਹਰ ਸਾਡੇ ਉਧਰ ਢਾਣੀ ਇੱਕ ਹੈਗੀ ਹੈ, ਉਹਨਾਂ ਦੇ ਵੀ ਮਕਾਨ ਡਿੱਗੇ ਆ, ਇੱਧਰ ਵੀ ਡਿੱਗੇ ਆ। ਇਹਨਾਂ ਨੂੰ ਇਨਸਾਫ ਨਹੀਂ ਪੂਰਾ ਮਿਲ ਰਿਹਾ। ਕੀਤਾ ਤਾਂ ਪਿੰਡਾਂ ਵਾਲਿਆਂ ਨੇ ਗਲਤ ਹੈ। ਚਲੋ ਜੇ ਹਿਸਾਬ ਨਾਲ ਚੱਲ ਜਾਂਦੇ ਤਾਂ ਸਹੀ ਹੈ, ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਜੇ ਹਿਸਾਬ ਨਾਲ ਚੱਲ ਜਾਂਦੇ ਤਾਂ ਸਹੀ ਹੈ। ਕੱਲ੍ਹ ਨੂੰ ਹੁਣ ਜੋ ਆਗੂ ਲੀਡਰ ਹੈਗੇ ਨੇ, ਸਵਣਾ ਸਾਹਿਬ ਨੂੰ ਵੀ ਬੇਨਤੀ ਹੈ, ਸਾਰਾ ਸਵਣਾ ਸਾਹਿਬ ਨੂੰ ਵੀ ਸਾਰੀ ਹੁਣ ਚਾਨਣਾ ਪੈਣੀ ਚਾਹੀਦੀ ਹੈ, ਚਾਨਣ ਹੋ ਵੀ ਗਿਆ ਹੋਣਾ ਚਾਹੀਦਾ ਵੀ ਸਿਸਟਮ ਸਹੀ ਚਲਾਵਣਾ ਹੈ ਤਾਂ ਸਾਰਾ ਸੈੱਟ ਹੀ ਚੱਲ ਜਾਵੇ ਕੰਮ। ਪਰ ਇਹਨਾਂ ਨੇ ਚਲੋ ਕਈਆਂ ਬੰਦਿਆਂ ਨੇ ਗਲਤ ਕੀਤਾ, ਕਰਵਾਇਆ ਜਾਂ ਜੋ ਵੀ ਕੀਤਾ, ਆਪਾਂ ਇਹ ਨਹੀਂ ਕਿਸੇ ਬਾਰੇ ਬੋਲਣਾ ਚਾਹੁੰਦੇ, ਪਰ ਅੱਗੇ ਤੋਂ ਜੋ ਬਣਦਾ ਹੱਕ ਹੈ, ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਜਾਂ ਤਾਂ ਉਹਨਾਂ ਦੇ ਸਰਵੇ ਕਰਾਏ ਜਾਵਣ ਤੇ ਜਾਂ ਉਹਨਾਂ ਨੂੰ ਜਿਹੜਾ ਵੀ ਇਹਨਾਂ ਦਾ ਬਣਦਾ ਮੁਆਵਜ਼ਾ, ਉਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ। ਸਾਡੇ ਜੀ ਇੱਥੇ 7-7 ਫੁੱਟ ਪਾਣੀ ਰਿਹਾ ਜਿੱਥੇ ਹੁਣ ਇਸ ਟਾਈਮ ਖੜ੍ਹੇ ਹਾਂ। ਮਕਾਨਾਂ ਦੀ ਸਾਡੇ ਕੋਲ ਵੀਡੀਓ, ਅਸੀਂ ਤੁਹਾਨੂੰ ਵੀਡੀਓ ਵੀ ਵਿਖਾ ਦਿੰਨੇ ਹਾਂ, ਜਿਹੜੀ ਉਸ ਟਾਈਮ ਸਵਣਾ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਆਵਦੀ ਵੀਡੀਓ ਬਣਾ ਕੇ ਰੱਖ ਲਵੇ। ਅਸੀਂ ਉਹ ਵੀਡੀਓ ਵੀ ਤੁਹਾਨੂੰ ਵਿਖਾ ਦਿੰਨੇ ਹਾਂ, ਬਿਲਕੁਲ ਵੀਡੀਓ ਵੀ ਬਣਾਈ ਹੈ ਮਕਾਨਾਂ ਦੀ ਜੋ ਡਿੱਗੇ ਨੇ ਸਾਡੇ ਢਾਣੀ ਤੇ।
ਅਜੇ ਵੀ ਡਿੱਗੇ ਹੀ।
ਅਜੇ ਵੀ ਡਿੱਗੇ ਖੜ੍ਹੇ ਨੇ, ਅਜੇ ਕੋਈ ਸ਼ੱਕ ਨਹੀਂ ਹੈਗਾ, ਅਜੇ ਮਤਲਬ ਹੈ ਵੀ ਨਾ ਡਿੱਗੇ ਹੋਣ, ਸਾਰੇ ਡਿੱਗਿਆਂ ਦੀ ਸਾਡੇ ਕੋਲ ਵੀਡੀਓ ਹੈ ਤੇ ਵਿਖਾ ਦਿੰਨੇ ਜੀ। ਆਹ ਵੇਖੋ ਜੀ, ਆਹ ਮਕਾਨ ਡਿੱਗਿਆਂ ਦੀ ਵੀਡੀਓ ਬਣੀ ਹੋਈ ਹੈ। ਹਾਂ, ਹਾਂਜੀ, ਜਿਵੇਂ ਕਿ ਮੰਨ ਕੇ ਚੱਲ ਢਾਣੀਆਂ ਵਾਲੇ ਦੇ ਪੁੱਛ ਪਈਏ ਆਪਾਂ ਤਾਂ ਵੀ ਢਾਣੀਆਂ ਵਾਲੇ ਦੇ ਕਟੀਚੇ ਨੇ। ਹਾਂ, ਸਾਰੀ ਆ ਵੀਡੀਓ ਤੁਹਾਡੇ ਕੋਲ ਸ਼ਾਮਲ ਹੈਗੀ ਏ। ਇਹ ਅੱਜ ਦੀ ਨਹੀਂ, ਜਦੋਂ ਪਾਣੀ ਦੀ ਏ। ਡਰੇ ਹੋਏ ਸੀ ਉਹ ਪਿੰਡਾਂ ਵੱਲ ਵੇਖ ਕੇ ਵੀ ਵੇਖਿਆ ਵੀ ਪਿੰਡਾਂ ਵਿੱਚ ਤਾਂ ਕੋਈ ਮਤਲਬ ਨੁਕਸਾਨ ਨਹੀਂ ਹੋਇਆ ਜਾਂ ਜੋ ਹੋਇਆ, ਜੋ ਹੋਇਆ ਕਿੰਨਾ ਦਾ ਹੋਇਆ, ਕਿੰਨਾ ਦਾ ਨਹੀਂ ਹੋਇਆ। ਉਹ ਇਸੇ ਕਰਕੇ ਡਰ ਕੇ ਤੇ ਉਹਨਾਂ ਨੇ ਵੀ ਆਵਦੀ ਮਰਜ਼ੀ ਕਰ ਗਏ ਨੇ। ਅਸੀਂ ਮੰਗ ਕਰਨੇ ਵੀ ਜੋ ਸਾਡਾ ਬਣਦਾ ਹੱਕ ਹੈ ਸਾਨੂੰ ਦਵਾਇਆ ਜਾਵੇ। ਜੋ ਵੀ ਢਾਣੀਆਂ ਵਾਲੇ ਹੈਗੇ ਨੇ ਸਾਰੇ, ਕਾਫੀ ਜਿਹੜੇ 20 ਤੋਂ 25 ਮਕਾਨ ਕਟੀਚੇ ਨੇ ਜਾਂ 30 ਵੀ ਕਟੀਚੇ ਨੇ, ਜੋ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਕਟੀਚੇ ਨੇ, ਦੂਜੇ ਬੰਦੇ ਦੇ ਨਹੀਂ ਕਟੀਚੇ। ਕਿਉਂਕਿ ਉੱਤੋਂ ਸਿਆਲ ਦੇ ਦਿਨ ਨੇ, ਹੁਣ ਉੱਤੋਂ ਟਾਈਮ ਕਿਹੜਾ ਹੈਗਾ? ਸਾਡੇ ਤਾਂ ਵੇਖ ਲਓ ਅਜੇ 25 ਤੋਂ 30 ਕਿੱਲਿਆਂ 'ਚ ਕਿ 50 ਕਿੱਲਿਆਂ 'ਚ ਪਾਣੀ ਹੈ। ਅਸੀਂ ਵਾਰੀ-ਵਾਰੀ ਖਬਰ ਲਾਈ ਜਾਂਦੇ ਹਾਂ, ਕੋਈ ਪ੍ਰਸ਼ਾਸਨ ਇੱਧਰ ਧਿਆਨ ਨਹੀਂ ਦੇ ਰਿਹਾ, ਕੋਈ ਸਰਕਾਰ ਨਹੀਂ ਦੇ ਰਹੀ, ਕਿਉਂਕਿ ਸਰਕਾਰ ਵੀ ਅਜੇ ਇਸ ਪਾਸੇ ਧਿਆਨ ਨਹੀਂ ਦੇ ਰਹੀ। ਪਿੱਛੇ ਪਿੱਛੇ ਜਿਵੇਂ ਆਗੂ ਲੀਡਰ ਲਾ ਲਓ, ਜੇ ਹੁਣ ਕਿਸੇ ਦਾ ਨਾਂ ਕੀ ਲਈਏ, ਜੇ ਨਾਂ ਲਈਏ ਤਾਂ ਉਹ ਕਹਿੰਦੇ ਨੇ ਜੀ ਸਾਡਾ ਤੁਸੀਂ ਨਾਂ ਲੈਤਾ, ਤੁਸੀਂ ਸਰਪੰਚਾਂ ਦਾ ਨਾਂ ਲੈਤਾ, ਤੁਸੀਂ ਮੈਂਬਰਾਂ ਦਾ ਨਾਂ ਲੈਤਾ। ਕੀ ਕਹੀਏ ਜੀ, ਦੱਸੋ? ਸਾਡਾ ਤਾਂ ਰੋਸ ਹੀ ਹੈ ਵੀ ਸਾਡੇ ਬੱਚੇ ਹੁਣ ਕਿੱਧਰ ਜਾਵਣ, ਸਾਡੇ ਬੱਚੇ ਕਿੱਧਰ ਜਾਵਣ? ਜੋ ਢਾਣੀਆਂ ਵਾਲੇ ਸਾਰਿਆਂ ਦੇ ਮਕਾਨ ਡਿੱਗੇ ਨੇ ਜਾਂ ਕਿੰਨਾ ਦਾ ਨੁਕਸਾਨ ਹੋਇਆ, ਉਹ ਕਿਹੜੇ ਪਾਸੇ ਜਾਵਣ? ਸਰਕਾਰ ਨੂੰ ਹੀ ਰੋਸ ਦੇਣਾ, ਹੋਰ ਕਿਹਨੂੰ ਦੇਣਾ?
ਤੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਜਾਂ ਆਗੂ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਜਾਂ ਆਏ ਨੇ ਮੌਕਾ ਦੇਖਣ ਇੱਥੇ ਕਦੇ?
ਸਾਡੇ ਕੋਲ ਕੋਈ ਨਹੀਂ ਆਵਣ ਦਿੱਤੇ। ਪਿੰਡਾਂ 'ਚ ਆਉਂਦੇ ਆ, ਉੱਥੋਂ ਹੀ ਮੋੜ ਕੇ ਲੈ ਜਾਂਦੇ ਆ ਜੀ। ਸਾਡੇ ਸਾਰੇ ਸਰਪੰਚਾਂ ਕੋਲ ਆਉਂਦੇ ਆ।
ਸਰਪੰਚਾਂ ਕੋਲ ਹੀ ਆਉਂਦੇ।
ਫਿਰ ਗੱਲ ਆ ਗਈ ਜੀ ਸਰਪੰਚਾਂ ਤੇ। ਜੇ ਸਰਪੰਚਾਂ ਦੀ ਗੱਲ ਕਰੀਏ, ਜੇ ਉਹ ਚੰਗਾ ਬੰਦਾ ਹੋਵੇ ਤਾਂ ਹਰ ਇੱਕ ਗਰੀਬ ਦਾ ਫਾਇਦਾ ਕਰੇ, ਹਰ ਇੱਕ ਗਰੀਬ ਦੀ ਸੋਚ ਰੱਖੇ ਵੀ ਮੈਂ ਇਹਦਾ ਫਾਇਦਾ ਕਰਨਾ ਜਾਂ ਜਿਹਨੂੰ ਨੁਕਸਾਨ ਬਣਦਾ ਉਹਨੂੰ ਦਵਾਈਏ। ਸਰਪੰਚ ਲਿਆ ਸਕਦੇ ਨੇ, ਜਿਹਨੂੰ ਵੀ ਲਿਆਉਣ ਲਿਆ ਸਕਦੇ ਨੇ। ਅੱਜ ਤੱਕ ਸਾਡੇ ਕੋਲ ਸਰਪੰਚ ਨੇ ਕਦੇ ਮੂੰਹ ਨਹੀਂ ਵਿਖਾਇਆ ਵੀ ਅਸੀਂ ਜਾ ਕੇ ਉੱਥੇ ਉਹਨਾਂ ਦੀ ਕੋਈ ਸੇਵਾ ਕਰਾ ਲਈਏ ਜਾਂ ਕੁਛ ਕਰਾ ਲਈਏ। ਅਸੀਂ ਇਹਨਾਂ ਕੋਲ ਕੀ ਮੰਗ ਕਰੀਏ? ਇਹਨਾਂ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਜੋ ਸੇਵਾ ਵਾਲੇ ਨੇ ਵੀਰੇ, ਅਸੀਂ ਉਹਨਾਂ ਅੱਗੇ ਅਪੀਲਾਂ ਵੀ ਕੀਤੀਆਂ ਨੇ, ਬੇਨਤੀ ਵੀ ਕੀਤੀ ਵੀ ਸਾਡੇ ਹਾਲਾਤ ਵੇਖੋ, ਫਿਰ ਕੋਈ ਕਾਰਵਾਈ ਕਰਿਆ ਜੇ, ਪਹਿਲਾਂ ਨਾ ਕਰਿਆ ਜੇ।
ਮੌਕਾ ਵੇਖ।
ਹਾਂ, ਮੌਕਾ ਵੇਖ ਤੇ ਕਰਿਆ ਜੇ। ਅਸੀਂ ਇਹ ਨਹੀਂ ਆਂਹਦੇ ਵੀ ਮੌਕਾ ਨਾ ਵੇਖੋ, ਪਹਿਲਾਂ ਮੌਕਾ ਵੇਖੋ, ਫਿਰ ਤੁਸੀਂ ਹਾਲਾਤ ਵੇਖੋ, ਫਿਰ ਬਣਦੀ ਸਾਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ।